ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਸ਼ਹਿਰ ਵਿੱਚ ਨਗਰ ਕੌਂਸਲ ਦੀ ਕਾਰਵਾਈ ਦੇਖਣ ਨੂੰ ਮਿਲੀ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ ਤੇ ਲੋਕਾਂ ਵੱਲੋਂ ਨਗਰ ਕੌਂਸਲ ਨੂੰ ਜਿਹੜੀ ਹੈ ਸ਼ਿਕਾਇਤ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਅੱਜ ਸ਼ਹਿਰ ਦੇ ਵਿੱਚ ਜਿਹੜੀ ਹੈ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤਹਿਸੀਲ ਰੋਡ ਤੋਂ ਲੈ ਕੇ ਸਾਰੇ ਸ਼ਹਿਰ ਦੇ ਜਿਹੜੇ ਬਾਜ਼ਾਰ ਨੇ, ਉਹਨਾਂ ਦੇ ਵਿੱਚ ਵੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਜਦੋਂ ਨਗਰ ਕੌਂਸਲ ਦੇ ਮੁਲਾਜ਼ਮ ਆਉਂਦੇ ਨੇ ਤਾਂ ਦੁਕਾਨਦਾਰ ਜਿਹੜਾ ਸਮਾਨ ਨੇ ਆਪਣਾ ਫਟਾਫਟ ਦੁਕਾਨਾਂ ਦੇ ਅੰਦਰ ਰੱਖਣਾ ਸ਼ੁਰੂ ਕਰ ਦਿੰਦੇ ਨੇ। ਪਰ ਅੱਜ ਕਿਤੇ ਨਾ ਕਿਤੇ ਨਗਰ ਕੌਂਸਲ ਦੇ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਅਸੀਂ ਹੁਣ ਜਿਹੜਾ ਨਗਰ ਕੌਂਸਲ ਦੇ ਵੱਲੋਂ ਵਾਰ-ਵਾਰ ਇਸ ਬਾਜ਼ਾਰਾਂ ਦੇ ਵਿੱਚ ਗੇੜਾ ਮਾਰਾਂਗੇ, ਜੇ ਸਾਡਾ ਸਮਾਨ ਤੁਹਾਨੂੰ ਦੁਬਾਰਾ ਦਿਖ ਜਾਂਦਾ ਹੈ ਤਾਂ ਤੁਸੀਂ ਜ਼ਬਤ ਕਰ ਸਕਦੇ ਹੋ। ਤਾਂ ਦੁਕਾਨਦਾਰ ਕੁਝ ਵੱਲੋਂ ਵੀ ਅੱਜ ਜਿਹੜੀ ਹੈ ਇਹਨਾਂ ਦੀ ਅਪੀਲ ਮੰਨੀ ਗਈ ਹੈ, ਤਾਂ ਸਮਾਨ ਜਿਹੜਾ ਬਾਹਰ ਰੱਖ ਲਿਆ ਗਿਆ ਸੀ। ਤਾਂ ਜਿਸ ਤੋਂ ਬਾਅਦ ਅੱਜ ਨਗਰ ਕੌਂਸਲ ਦਾ ਦੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਹੈ ਸ਼ਹਿਰ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਕੁਝ ਟਾਈਮ ਪਹਿਲਾਂ ਜਿਹੜਾ ਨਗਰ ਕੌਂਸਲ ਦੇ ਵੱਲੋਂ ਗਾਂਧੀ ਗਰਾਊਂਡ ਦੇ ਵਿੱਚ ਪੀਲੀਆਂ ਪੱਟੀਆਂ ਬਣਾਈਆਂ ਗਈਆਂ ਸਨ, ਉਹਨਾਂ ਪੱਟੀਆਂ ਨੂੰ ਵੀ ਜਿਹੜਾ ਕ੍ਰੋਸ ਕਰਕੇ ਕੁਝ ਰੇਹੜੀਆਂ ਵਾਲਿਆਂ ਵੱਲੋਂ ਹੱਦ ਤੋੜੀ ਹੋਈ ਸੀ। ਜਿਸ ਤੋਂ ਬਾਅਦ ਆ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ ਕਿ ਕਾਫੀ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਾਂ ਦੇ ਬਾਹਰ ਬੋਰਡ ਰੱਖੇ ਹੋਏ ਸਨ, ਉਹ ਸਾਰੇ ਜ਼ਬਤ ਕਰ ਲਏ ਗਏ ਨੇ ਤੇ ਵਾਰ-ਵਾਰ ਜਿਹੜੀ ਦੁਕਾਨਦਾਰਾਂ ਨੂੰ ਇੱਕੋ ਹੀ ਅਪੀਲ ਕੀਤੀ ਗਈ ਹੈ ਕਿ ਸਮਾਨ ਜਿਹੜਾ ਤੁਹਾਡਾ ਬਾਹਰ ਨਾ ਰੱਖਿਆ ਜਾਵੇ, ਜਿਸ ਕਰਕੇ ਲੋਕਾਂ ਨੂੰ ਕਾਫੀ ਮੁਸ਼ੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਮੇਰਾ ਨਾਮ ਹਰਵਿੰਦਰ ਕੁਮਾਰ ਜੀ, ਸੈਂਟਰੀ ਇੰਸਪੈਕਟਰ ਨਗਰ ਕੌਂਸਲ।
ਕੁਮਾਰ ਜੀ, ਅੱਜ ਇਹ ਸਾਫ਼ ਸਫਾਈ ਕਰ ਰਹੇ ਸੀ?
ਹਾਂਜੀ, ਹਾਂਜੀ।
ਮਾਰ ਕੇ ਬੱਸ ਸਟੈਂਡ ਤੋਂ ਲੈ ਕੇ।
ਹਾਂਜੀ, ਹਾਂ।
ਕੀ ਕਾਰਨ ਲੋਕਾਂ ਨੇ ਕਬਜ਼ੇ ਕੀਤੇ ਹੋਏ?
ਨਾ ਜੀ, ਦੇਖੋ, ਟ੍ਰੈਫਿਕ ਪੁਲਿਸ ਦੇ ਨਾਲ ਅਸੀਂ ਜਿਹੜੇ ਬਾਜ਼ਾਰ 'ਚ ਬਾਹਰ ਲੋਕਾਂ ਨੇ ਨਜਾਇਜ਼ ਰੱਖੇ ਹੋਏ ਆ ਸਮਾਨ, ਉਹਨੂੰ ਹਟਾ ਰਹੇ ਹਾਂ ਜੀ। ਦੇਖੋ, ਜਿਹੜਾ ਆਪਣਾ ਸ਼ਹਿਰ ਹੈ, ਜੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਸੁਥਰਾ ਰੱਖਾਂਗੇ ਤੇ ਖੁੱਲ੍ਹਾ ਰੱਖਾਂਗੇ, ਤਾਂ ਹੀ ਲੋਕ ਇੱਥੇ ਖਰੀਦਣ ਵਾਸਤੇ ਆ ਸਕਦੇ ਨੇ। ਤੇ ਉਹ ਸਾਨੂੰ ਹੁਕਮ ਹੋਇਆ, ਅਸੀਂ ਟ੍ਰੈਫਿਕ ਪੁਲਿਸ ਦੇ ਨਾਲ ਉਹ ਸਮਾਨ ਚੱਕ ਰਹੇ ਹਾਂ ਜੀ।
ਇਹ ਮੁਹਿੰਮ ਰੋਜ਼ਾਨਾ ਰਹੇਗੀ ਕਿ ਤੁਹਾਡੇ ਮਹੀਨੇ ਬਾਅਦ ਰਹੇਗੀ?
ਹਾਂਜੀ ਹਾਂ, ਮਹੀਨੇ 'ਚ ਅਸੀਂ ਇੱਕ ਦੋ ਚਾਰ ਗੇੜੇ ਜ਼ਰੂਰ ਲਾਵਾਂਗੇ ਜੀ।
ਦੇਖੋ ਜੀ, ਗੱਲ ਇਹ ਹੈ, ਨਗਰ ਕੌਂਸਲ ਬਾਰ-ਬਾਰ ਚੇਤਾਵਨਾ ਦਿੰਦੀ ਰਹਿੰਦੀ ਹੈ, ਪਰ ਸਾਡੇ ਦੁਕਾਨਦਾਰ ਭਰਾਵਾਂ ਨੂੰ ਵੀ ਇਸ ਬਾਰੇ ਥੋੜ੍ਹਾ ਸੋਚਣਾ ਚਾਹੀਦਾ ਹੈਗਾ। ਟ੍ਰੈਫਿਕ ਦੇ ਵਿੱਚ ਵੀ ਵਾਧਾ ਆਉਂਦੀ ਹੈਗੀ ਹੈ ਔਰ ਆਮ ਲੋਕ ਵੀ ਪਰੇਸ਼ਾਨ ਹੁੰਦੇ ਨੇ। ਆਪਾਂ ਘੱਟ ਤੋਂ ਘੱਟ ਸਮਾਨ ਬਾਹਰ ਲਾਈਏ, ਆਪਣੀ ਲਿਮਟ ਦੇ ਵਿੱਚ ਲਗਾਈਏ, ਆਪਾਂ ਦੁਕਾਨਾਂ ਦੇ ਵਿੱਚ ਹੀ ਸਮਾਨ ਰੱਖੀਏ। ਮੇਰੀ ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਹੈ, ਨਗਰ ਕੌਂਸਲ ਦਾ ਇਹ ਫਰਜ਼ ਹੈ ਔਰ ਇਹ ਵਧੀਆ ਕੰਮ ਕਰ ਰਹੇ ਨੇ। Thank you.